ਇਹ ਨਹੀਂ ਵੇਖਦੇ ਕਿ ਧੀਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ, ਇੱਜ਼ਤ, ਮਾਪੇ ਸਭ ਕੁਝ ਛੁੱਟ ਜਾਂਦਾ। ਪਰ ਤੁਹਾਡੇ ਵਰਗੇ ਲਾਲਚੀ ਲੋਕ ਕਦੀ ਨਹੀਂ ਇਹ ਚੀਜ਼ ਸਮਝ ਸਕਦੇ।
ਮੇਰੀ ਗੱਲ ਸੁਣ, ਜਾਈ ਨਾ, ਮੈਨੂੰ ਪਾਣੀ ਪਿਆ ਦੇ। ਰੁਕ ਰੁਕ, ਮੈਨੂੰ ਪਾਣੀ ਪਿਆ ਦੇ ਪਲੀਜ਼। ਮੈਨੂੰ
ਪਾਣੀ ਤੇ ਮੈਂ ਦਵਾਂਗੀ, ਕਿਉਂਕਿ ਮੈਂ ਤੁਹਾਡੇ ਵਰਗੀ ਬੇਗੈਰਤ ਨਹੀਂ। ਨਾਲੇ ਮੈਂ ਨਹੀਂ ਚਾਹੁੰਦੀ ਕਿ ਤੂੰ ਹਲੇ ਮਰੇ। ਤੂੰ ਆਪਣੇ ਅਜੇ ਨਾ ਜਿਹੜੇ ਪਾਪ ਕੀਤੇ ਆ ਨਾ, ਉਹਨਾਂ ਦਾ ਪ੍ਰਾਸ਼ਚਿਤ ਕਰਨਾ ਹੈ ਅਜੇ। ਇਸ ਕਰਕੇ ਮੈਂ ਤੈਨੂੰ ਅਜੇ ਮਰਨ ਵੀ ਨਹੀਂ ਦੇਣਾ।
ਵੇਖ ਤੇ ਸਹੀ ਕਿਵੇਂ ਭਾਰੇ ਭਾਰੇ ਸੂਟ ਬਣਾਏ, ਤੇ ਇੱਧਰ ਵੀ ਧੀਆਂ ਦਾ ਪੈਸਾ ਖਾ ਖਾ ਕੇ ਲੋਕ ਨਾ ਪਤਾ ਨਹੀਂ ਕਿਵੇਂ ਡਕਾਰ ਮਾਰ ਲੈਂਦੇ ਆ, ਤੇ ਰੱਬ ਵੀ ਇਹੋ ਜਿਹਾ ਦਾ ਸਾਥ ਦੇ ਦਿੰਦੇ। ਪਰ ਨਹੀਂ, ਰੱਬ ਕਿੱਥੇ ਸਾਥ ਦੇਂਦੇ ਆ, ਆਏ ਤੇ ਹੋਏ ਨੇ ਹੁਣ ਅੜਿੱਕੇ। ਇਹ ਤੇ ਮੈਨੂੰ ਨਾ ਮੰਮੀ ਦੀ ਸਮਝ ਨਹੀਂ ਆਉਂਦੀ। ਮੈਨੂੰ ਭੇਜ ਦਿੱਤਾ ਪਾਪਾ ਨੇ ਇੱਧਰ, ਇੰਨੇ ਵੱਡੇ ਘਰ 'ਚ ਇਕੱਲੀ ਮੈਂ ਕਿੱਦਾਂ ਰਵਾਂਗੀ, ਕਿੱਦਾਂ ਟਾਈਮ ਕੱਢਾਂਗੀ? ਕੋਈ ਉੱਤੋਂ ਆ ਜੇ, ਪਤਾ ਥੋੜੀ ਹੁੰਦਾ ਵਾ, ਮੂੰਹ ਚੁੱਕ ਕੇ ਕੋਈ ਆ ਜੇ ਫੇਰ ਉਦਾਂ ਹੀ ਜਿਵੇਂ ਪ੍ਰੋਪਰਟੀ ਡੀਲਰ ਵਾਲੇ ਆਏ ਸੀ। ਡਰ ਹੀ ਲੱਗੀ ਜਾਣ ਦਿਆ, ਮੈਂ ਤਾਂ ਦਿਲ ਹੀ ਬੈਠੀ ਜਾਣ ਦਿਆ। ਇੱਕ ਆਹ ਵੇਖ ਹਾਂ, ਫੋਨ ਤੇ ਫੋਨ ਕਰੀ ਜਾਣ ਦਿਆ, ਅਮਰੀਕਾ ਤੇ ਬੈਠਾ ਅਰਜਨ। ਕੋਈ ਨਾ ਪੁੱਤ, ਹੁਣ ਮਾਂ ਨੀ ਨਾ ਫੋਨ ਚੱਕਦੀ ਪਈ ਹੈਗੀ ਤੇ ਹੁਣ ਮੈਂ ਯਾਦ ਆਉਣੀ ਆ। ਮੰਮੀ ਨੇ ਵੀ ਫੋਨ ਚੁੱਕਣ ਨੂੰ ਮਨਾ ਕੀਤਾ ਹੋਇਆ, ਜਾਂ ਤੇ ਮੇਰਾ ਨੰਬਰ ਬੰਦ ਕਰਾ ਦਿੰਦੇ, ਕਹਿੰਦੇ ਕੋਈ ਨਹੀਂ ਨਾ ਫੋਨ ਗਵਾਚ ਗਿਆ ਵਾ, ਸਮਝ ਜਾਏਗਾ ਉਹ ਆਪੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੈਗੀ, ਇੱਕ ਪੈਸਾ, ਹਾਂ, ਇੱਕ ਪੈਸਾ ਅਪਣਾਉਣ ਲਈ ਇਹ ਧੰਦਾ ਫੜਿਆ ਹੋਇਆ, ਵਿਆਹ ਦੋ ਨਹੀਂ ਤਿੰਨ, ਕਮਾਲ ਹੋ ਗਿਆ ਅਰਜਨ। ਕੋਈ ਨਹੀਂ, ਡਿੱਕੇ ਤਾਂ ਹੁਣ ਤੇਰੀ ਮਾਂ ਆਈ ਹੋਈ ਆ, ਹੁਣ ਤੇਰਾ ਇੰਤਜ਼ਾਰ ਹੈ ਬਸ, ਤੂੰ ਆ ਜਾ। ਗਿਣ ਗਿਣ ਕੇ ਬਦਲੇ ਲੈਣੇ ਆ, ਸਿਰਫ ਮੈਂ ਨਹੀਂ ਸਭ ਨੇ, ਕਿਉਂਕਿ ਸਭ ਨਾਲ ਬੁਰਾ ਕੀਤਾ ਤੁਸੀਂ। ਲੋਕੀ ਦੁਖੀ ਹੁੰਦੇ ਨੇ ਨਾ, ਉਹਨਾਂ ਦੀ ਰਾਤਾਂ ਦੀ ਨੀਂਦ, ਦਿਨ ਦਾ ਚੈਨ ਗਵਾਚ ਜਾਂਦਾ ਹੈ। ਤੇ ਸਾਡਾ ਅਰਜਨ, ਤੂੰ ਤਾਂ ਸਭ ਕੁਝ ਲੁੱਟ ਕੇ ਲੈ ਗਿਆ, ਮੇਰੇ ਮਾਂ ਪਿਓ ਦੀ ਪੂੰਜੀ, ਸਭ ਕੁਝ। ਮੈਂ ਉਹ ਕੁੜੀ ਸੀ ਜਿਹੜੀ ਟੋਪਰ ਸੀ ਸਕੂਲ 'ਚ, ਕਾਲਜ 'ਚ, ਗਲੀ ਗਵਾਂਢ 'ਚ ਕਿੰਨਾ ਮੇਰਾ ਨਾਮ ਸੀ, ਤੇ ਅੱਜ ਮੈਂ ਜ਼ੀਰੋ ਹੋ ਗਈ ਹਾਂ। ਮੈਨੂੰ ਤਾਂ ਸਮਝ ਨਹੀਂ ਲੱਗੀ ਮੈਂ ਕਿੱਦਾਂ ਗੱਲਾਂ 'ਚ ਆ ਗਈ ਅਰਜਨ ਦੇ, ਕਿ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਮੈਨੂੰ ਉਹ ਖੇਲਦਾ ਪਿਆ ਮੇਰੀ ਲਾਈਫ ਨਾਲ।
ਮੰਮੀ ਨੇ ਮੈਨੂੰ ਬਹੁਤ ਸਮਝਾਇਆ, ਪਰ ਮੈਂ ਹੀ ਨਹੀਂ ਸਮਝਦੀ। ਹੁਣ ਅੱਜ ਮੇਰੀ ਮੰਮੀ ਦਾ ਕਿੰਨਾ ਬੁਰਾ ਹਾਲ ਆ। ਅੱਜ ਪਾਪਾ ਨੇ ਕਿੰਨਾ ਮੇਰੀ ਮੰਮੀ ਨੂੰ ਕੁੱਟਿਆ, ਕਦੀ ਹੱਥ ਨਹੀਂ ਸੀ ਚੁੱਕਿਆ, ਮੂੰਹ ਨਾਲ ਜਿੱਦਾਂ ਮਰਜ਼ੀ ਮਾੜਾ ਚੰਗਾ ਬੋਲ ਲੈਂਦੇ ਸੀ। ਅਰਜਨ, ਇੱਕ ਵਾਰੀ ਆ ਜਾ ਮੇਰੇ ਸਾਹਮਣੇ, ਦਿਲ ਤੇ ਕਰਦਾ ਤੈਨੂੰ ਗੋਲੀ ਮਾਰਦਾ, ਪਰ ਨਹੀਂ, ਜਿਹੜੀ ਗੋਲੀ ਹੈ ਨਾ, ਉਹ ਇੱਕ ਵਾਰੀ ਵੱਜਣੀ ਹੈ, ਪਰ ਤੈਨੂੰ ਨਾ ਮੈਂ ਤਰਸਾ ਤਰਸਾ ਕੇ ਮਾਰਨਾ। ਬਸ ਇੱਕ ਵਾਰੀ ਆ ਜਾ ਤੂੰ। ਵਿਚਾਰੀ ਨਿੱਕੀ ਜਿਹੀ ਜਾਨ, ਕੀ ਕਹੂੰਗੀ ਉਹਨੂੰ ਮੈਂ? ਕਿੱਦਾਂ ਦਾ ਦੱਸੇ ਤੇਰਾ ਪਿਓ? ਇੱਕ ਨਾ ਇੱਕ ਦਿਨ ਤਾਂ ਦੱਸਣਾ ਹੀ ਪੈਂਦਾ ਨਾ ਬੱਚੇ ਨੂੰ ਸਾਰਾ ਕੁਝ। ਤਾਂ ਹੀ ਮੈਂ ਕਵਾਂ, ਇਹ ਬੱਚੇ ਨਾਲ ਮੋਹ ਕਿਉਂ ਨਹੀਂ ਹੈਗਾ? ਤੇ ਦੇਖ ਲਓ, ਆਹ ਕੁਛ ਨਿਕਲਿਆ। ਬੱਚੇ ਨਾਲ ਮੋਹ ਕਿੱਥੋਂ ਹੋਣਾ ਸੀ? ਕਿੱਥੋਂ ਦਿਲ ਕਰਨਾ ਸੀ ਬੱਚਾ ਵੇਖਣ ਲਈ? ਉਹਦੇ ਲਈ ਤੇ ਇੱਕ ਖੇਡ ਹੈ ਸਭ ਕੁਝ। ਦੱਸ ਤੇ ਰਹੇ ਨੇ ਕਿ ਹੋਰ ਜਿਹੜੀਆਂ ਦੋ ਹੈਗੀਆਂ, ਉਹਨਾਂ ਦੀਆਂ ਵੀ ਬੇਟੀਆਂ ਹੈਗੀਆਂ ਨੇ, ਵੱਡੀਆਂ ਨੇ। ਅੱਜ ਸਿਮਰਨ ਦਾ ਸੱਚ ਵੀ ਤੇ ਅਰਜਨ ਕਰਕੇ ਸਾਹਮਣੇ ਆਇਆ। ਨਾ ਇਹ ਸੱਚ ਸਾਹਮਣੇ ਆਂਦਾ ਸੇਵਕ ਦਾ, ਤੇ ਨਾ ਹੀ ਮੇਰੀ ਮੰਮੀ ਨੂੰ ਅੱਜ ਪਾਪਾ ਏਦਾਂ ਮਾਰਦੇ। ਹੁਣ ਤੇ ਬਸ ਅਰਦਾਸ ਹੈ, ਬਾਬਾ ਜੀ, ਅਰਜਨ ਨੂੰ ਵਾਪਸ ਭੇਜ ਦਿਓ। ਜੇ ਤੁਸੀਂ ਸੱਚੇ ਹੋ ਨਾ, ਜਲਦੀ ਤੋਂ ਜਲਦੀ ਨਿਬੇੜਾ ਕਰ ਦਿਓ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਇਨਸਾਫ ਚਾਹੀਦਾ ਹੈ। ਕਿਉਂਕਿ ਉਹਨੇ ਮੇਰੇ ਨਾਲ, ਸਿਰਫ ਮੇਰੇ ਨਾਲ ਗਲਤ ਨਹੀਂ ਕੀਤਾ। ਮੈਨੂੰ ਉਹ ਨਹੀਂ ਹੈਗਾ ਕਿ ਵਿਆਹ ਕੀਤਾ, ਬੱਚੇ ਜੰਮੇ, ਨੋ, ਮੇਰੀ ਮਾਂ ਪਿਓ ਨਾਲ ਗਲਤ ਕੀਤਾ ਉਹਨੇ। ਤੇ ਦੋ ਜਿਹੜੀਆਂ ਹੋਰ ਜਿੰਦਾ ਅੱਗੇ ਉਹਨਾਂ ਦੇ ਬੱਚੇ, ਉਹ ਵੀ ਪਰੇਸ਼ਾਨ ਹੈ। ਇੱਕ ਜਿਹੜੀ ਦੱਸ ਰਹੇ ਸੀ। ਐਸਲੇ ਕੌਣ ਹੈ? ਹਾਏ ਹਾਏ, ਕੌਣ ਹੈਗਾ ਵੈ? ਪ੍ਰਾਪਰਟੀ ਡੀਲਰ ਤਾਂ ਨਹੀਂ ਆ ਗਏ? ਕੈਮਰਾ ਚੈੱਕ ਕਰਦੀ ਆ। ਅਰਜਨ, ਮੈਂ ਨਹੀਂ ਖੋਲਣਾ ਬੂਹਾ। ਮੈਨੂੰ ਇਹਨੇ ਮਾਰਤਾ ਜਾਨੋਂ ਫੇਰ, ਮੇਰੇ ਤੋਂ ਕੋਈ ਨੁਕਸਾਨ ਕਰਤਾ ਇਹਨੇ ਫੇਰ, ਮੈਂ ਨਹੀਂ ਮਿਲਣਾ। ਕੀ ਕਰਾਂ? ਇਹ ਤਾਂ ਸੇਵਕ ਨੇ ਦੱਸਿਆ ਵੀ ਨਹੀਂ ਹੈਗਾ ਮੈਨੂੰ ਵੀ ਇਹਨੂੰ ਕੁਝ ਪਤਾ ਹੈ ਕਿ ਨਹੀਂ। ਮੈਂ ਕੀ ਰਿਐਕਟ ਕਰਾਂ ਇਹਦੇ ਅੱਗੇ? ਪਰ ਇਹਨੂੰ ਥੋੜੀ ਕੁਝ ਪਤਾ ਵਾ। ਡਰ ਲੱਗਦਾ ਪਿਆ ਹੁਣ ਤੇ ਇਹਦੇ ਤੋਂ ਵੀ। ਮੈਂ ਨਹੀਂ ਖੋਲ, ਮੰਮੀ ਨੂੰ ਫੋਨ ਕਰਾਂ? ਨਹੀਂ ਨਹੀਂ, ਮੈਂ ਏਦਾਂ ਕਰਦੀ ਆ, ਇਹਨੂੰ ਥੋੜੀ ਪਤਾ ਕਿ ਅਸੀਂ ਚੋਰ ਫੜ ਲਿਆ ਵਾ। ਉਹ ਤਾਂ ਸਾਨੂੰ ਪਤਾ ਨਾ ਕਿ ਇਹ ਫੜੇ ਗਏ ਨੇ। ਹਰਪ੍ਰੀਤ, ਹੌਸਲਾ ਰੱਖ, ਤੂੰ ਮਿਲ ਇਹਨੂੰ ਆਰਾਮ ਨਾਲ, ਨੋਰਮਲ ਤਰੀਕੇ ਨਾਲ। ਅੱਧੀ ਰਾਤ ਐਸ ਲਈ ਖੋਲਾਂ, ਖੋਲਣਾ ਹੀ ਪੈਣਾ। ਅਰਜਨ ਹੀ ਹੈ ਨਾ? ਅਰਜਨ।
ਪਿੱਛੇ ਹਟ।
ਅਰਜਨ।
ਕਿੰਨੀ ਦੇਰ ਹੋ ਗਈ ਹੈ ਦਰਵਾਜ਼ਾ ਖੜਕਾਉਂਦਾ ਪਿਆ ਵਾਂ, ਸੁਣਦਾ ਨਹੀਂ ਪਿਆ? ਹੱਦ ਹੁੰਦੀ ਆ।
ਅਰਜਨ, ਆਂਦੇ ਹੀ ਲੜਨ ਲੱਗ ਪਿਓ। ਮੈਂ ਤੁਹਾਡੀ ਹਰਪ੍ਰੀਤ ਹਾਂ, ਉਹੀ ਹਰਪ੍ਰੀਤ ਹਾਂ।
ਉਹ ਪਤਾ ਮੈਨੂੰ, ਭੁੱਲਿਆ ਨਹੀਂ ਆ। ਮੇਰੀ ਮਾਤਾ ਦੱਸ ਕਿੱਥੇ ਆ?
ਮੰਮੀ?
ਤੇ ਉਦਾਂ ਤੂੰ ਕਹਿੰਦੀ ਰਹਿੰਦੀ ਫੋਨ ਨਹੀਂ ਕਰਦਾ, ਫੋਨ ਨਹੀਂ ਕਰਦਾ। 20 ਦਿਨ ਹੋ ਗਏ ਫੋਨ ਕਰਦਾ ਪਿਆ ਵਾਂ। ਪਤਾ ਨਹੀਂ ਲੱਗਦਾ?
ਬੇਟੀ ਅੰਦਰ ਹੈਗੀ, ਉਹਨੂੰ ਮਿਲ ਲਓ।
ਮਿਲ ਲੈਣਾ ਵਾ, ਪਹਿਲੇ ਦੱਸ ਮੇਰੀ ਮਾਤਾ ਕਿੱਥੇ ਆ?
ਮੰਮੀ, ਮੈਂ ਕਿਹਾ ਬੇਟੀ ਤੇ ਮਿਲ ਲਓ, ਕਿੰਨੇ ਚਿਰ ਹੋ ਗਿਆ।
ਮੈਂ ਕਿਹਾ ਵਾ ਮਿਲ ਲੈਣਾ ਵਾ, ਮਾਤਾ ਦੱਸ ਕਿੱਥੇ ਮੇਰੀ, ਦੱਸ।
ਅਰਜਨ, ਬਹਿ ਤੇ ਜਾਓ, ਕੋਈ ਚਾਹ ਪਾਣੀ ਪੀ ਲਓ।
ਪੰਜਾਬੀ ਸਮਝ ਆਉਂਦੀ ਨਾ ਤੈਨੂੰ?
ਅਰਜਨ, ਮੈਨੂੰ ਖੁਦ ਨਹੀਂ ਪਤਾ ਮੰਮੀ ਕਿੱਥੇ ਹੈਗੇ ਨੇ। ਮੈਂ ਆਪ ਤੁਹਾਨੂੰ ਦੱਸਣ ਦੱਸਣ ਕਰਦੀ ਪਈ ਆ, ਮੇਰੇ ਕੋਲ ਆਪ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਹੈਗਾ।
ਕਿਹੜੇ ਵੇਲੇ ਦੱਸਣਾ ਯਾਰ ਤੂੰ?
ਮਤਲਬ ਮੰਮੀ ਨਾ ਮੈਨੂੰ ਏਦਾਂ ਹੀ ਰੋਜ਼ ਛੱਡ ਕੇ ਚੱਲ ਜਾਂਦੇ ਨੇ, ਕਦੀ ਮਾਸੀ ਵੱਲ ਜਾਂ ਕਦੇ ਦੱਸਦੇ ਹੀ ਨਹੀਂ ਹੈਗੇ, ਪਤਾ ਨਹੀਂ ਕਿੱਥੇ ਚਲ ਗਏ ਆ।
ਤੂੰ ਕਿਉਂ ਨਹੀਂ ਫੋਨ ਚੁੱਕਿਆ? ਮੈਨੂੰ ਪਹਿਲੇ ਇੱਕ ਗੱਲ ਦਾ ਜਵਾਬ ਦੇ, ਮੈਨੂੰ ਕੋਈ ਚੰਗਾ ਨਹੀਂ ਫੀਲ ਹੋ ਰਿਹਾ।
ਬਹਿ ਜਾਓ।
ਬੈਠਾ ਵਾਂ, ਦੱਸ ਮਾਤਾ ਕਿੱਥੇ ਆ, ਫੋਨ ਕਰ।
ਫੋਨ ਅਰਜਨ, ਪਤਾ ਹੀ ਨਹੀਂ ਕਿੱਥੇ ਫੋਨ। ਫੋਨ ਨਾ ਪਤਾ ਹੀ ਨਹੀਂ ਕਿੱਥੇ ਗਿਆ।
ਕਮਾਲ ਕਰਦੀ ਪਈ ਆ, ਮਾਤਾ ਮੇਰੀ ਫੋਨ ਨਹੀਂ ਚੁੱਕਦੀ ਵੀ ਤੇਰਾ ਤੈਨੂੰ ਫੋਨ ਨਹੀਂ ਪਤਾ?
ਫੋਨ ਨਾ ਪਤਾ ਹੀ ਨਹੀਂ ਕਿੱਥੇ ਰੱਖਿਆ ਗਿਆ, ਕਿੰਨੇ ਦਿਨ ਹੋ ਗਏ। ਮੈਂ ਸਗੋਂ ਮੰਮੀ।
ਇੱਥੇ ਬਹਿ। ਇੱਥੇ ਬਹਿ, ਮੇਰੇ ਨਾਲ ਗੱਲ ਕਰਦੇ। ਫੋਨ ਕਿੱਥੇ ਆ?
ਪਤਾ ਹੀ ਨਹੀਂ, ਤਾਂ ਹੀ ਤਾਂ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਪਾਈ ਹੈਗੀ। ਮੈਂ ਮੰਮੀ ਨੂੰ ਵੀ ਨਹੀਂ ਫੋਨ ਕਰ ਪਾਈ।
ਓਏ, ਫੋਨ ਹੈ ਕਿ ਸੂਈ ਆ?
ਨਹੀਂ, ਫੋਨ ਹੀ ਹੈ, ਪਰ ਪਤਾ ਹੀ ਨਹੀਂ ਕਿੱਥੇ ਹੈਗਾ, ਕਿੰਨੇ ਦਿਨ ਹੀ ਹੋ ਗਏ ਨੇ।
ਤੈਨੂੰ ਮੈਂ ਨਾ ਪਿਆਰ ਨਾਲ ਕਹਿੰਦਾ ਬਾਈ, ਦੱਸ ਦੇ ਮਾਤਾ ਕਿੱਥੇ ਆ। ਤੂੰ ਮੇਰਾ ਫੋਨ ਕਿਉਂ ਨਹੀਂ ਚੁੱਕਿਆ? ਤੈਨੂੰ ਮੈਂ ਇੰਨੇ ਫੋਨ ਕੀਤੇ ਆ।
ਮੰਮੀ ਦਾ ਦੱਸਦੀ ਤਾਂ ਪਈ ਆ, ਤੁਸੀਂ ਪਤਾ ਕਰ ਲਓ, ਮੈਨੂੰ ਖੁਦ ਨਹੀਂ ਪਤਾ, ਮੈਨੂੰ ਤਾਂ ਤੁਹਾਡੇ ਰਿਸ਼ਤੇ
ਮੈਂ ਪਤਾ ਕਰ ਲਾਂ? ਤੇਰੇ ਕੋਲ ਯਾਰ ਮਾਤਾ ਨਹੀਂ ਸੰਭਾਲੀ ਗਈ। ਉਤਰਾ ਤੇਰੀ ਮਾਤਾ ਬੜੀ ਸ਼ੈਤਾਨ ਬਣਦੀ ਆ, ਹੁਣ ਕਿੱਥੇ ਉਹਦੀ ਚਲਾਕੀਆਂ?
ਮੇਰੀ ਮੰਮੀ ਦਾ ਵਿੱਚ ਕੀ ਕਸੂਰ ਅਰਜਨ? ਤੁਹਾਡੀ ਮੰਮੀ ਮੈਨੂੰ ਏਦਾਂ ਹੀ ਰੋਜ਼ ਛੱਡ ਕੇ ਚੱਲ ਜਾਂਦੇ। ਆ ਜਾਣਗੇ, ਮਿਲ ਲਿਓ, ਗੱਲ ਕਰ ਲਿਓ।
ਤੇਰੀ ਮੰਮੀ ਦਾ ਕੀ ਕਸੂਰ ਹੈ? ਤੈਨੂੰ ਨਹੀਂ ਪਤਾ?
ਮੈਂ
ਮੈਂ ਤੈਨੂੰ ਪਿਆਰ ਨਾਲ ਕਹਿੰਦਾ ਬਾਈ, ਦੱਸ ਦੇ ਮਾਤਾ ਕਿੱਥੇ ਆ ਤੇ ਨਾ ਫੋਨ ਚੁੱਕਣ ਦਾ ਕਾਰਨ ਦੱਸ ਦੇ। ਮੈਂ ਪਿਆਰ ਨਾਲ ਕਹਿੰਦਾ ਬਾਈ, ਐਵੇਂ ਨਾ ਮੇਰੇ ਕੋਲ ਹੱਥ ਚੁੱਕਿਆ ਜਾਏਗਾ ਈ।
ਅਰਜਨ, ਫੋਨ ਤੁਹਾਡਾ ਮੈਂ ਨਾ ਚੁੱਕਾਂ, ਇਹ ਕਦੀ ਹੋ ਸਕਦਾ ਹੈ? ਮੈਂ ਤਾਂ ਤਰਸਦੀ ਹਾਂ ਤੁਹਾਡਾ ਫੋਨ ਆਵੇ, ਕੋਈ ਮੈਸੇਜ ਆਵੇ। ਤੇ ਮੰਮੀ ਦਾ ਸੱਚੀ ਮੈਨੂੰ ਨਹੀਂ ਪਤਾ, ਮੰਮੀ ਤੇ ਮਹੀਨਾ ਮਹੀਨਾ ਮੈਨੂੰ ਏਦਾਂ ਹੀ ਇਕੱਲੇ ਛੱਡ ਜਾਂਦੇ, ਤਾਂ ਹੀ ਤੇ ਮੇਰੀ ਮੰਮਾ ਬੋਲਦੇ ਸੀ।
ਤੂੰ ਨਾ ਡਰਾਮੇ ਬੰਦ ਕਰ ਦੇ।
ਵਧੀਆ ਰਹੇਗਾ।
ਕੋਈ ਡਰਾਮੇ ਨਹੀਂ, ਨਾ ਨਾ ਅਰਜਨ, ਕੋਈ ਡਰਾਮੇ ਨਹੀਂ। ਡਰਾਮੇ ਮੈਂ ਕਾਹਦੇ ਕਰਨੇ ਆ?
ਪਿੱਛੇ ਕੀ ਕਰਦੀ ਪਈ ਆ?
ਪਿੱਛੇ?
ਕੀ ਹੈਗਾ ਪਿੱਛੇ?
ਕੁਛ ਨਹੀਂ, ਉਹ ਮੇਰੇ ਲੱਕ ਦਰਦ ਹੋਣ ਡਿਆ। ਤੁਸੀਂ ਹੁਣੇ ਮੈਨੂੰ ਮਾਰਿਆ ਨਾ ਤੇ ਉਹ ਆਪਰੇਸ਼ਨ ਹੋਇਆ ਨਾ, ਬੇਟੀ ਹੋਈ ਹੈ ਤੇ ਉਹ ਦਰਦ ਹੋਣ ਲੱਗ ਪਈ।
ਤੇਰਾ ਜਿਹੜਾ ਲੱਕ ਦਰਦ ਕਰਨ ਡਿਆ ਵਾ, ਤੂੰ ਹੁਣ ਇਹ ਨਾ ਮੈਨੂੰ ਦੱਸ ਕਿ ਮਾਤਾ ਕਿੰਨੇ ਦਿਨ ਤੋਂ ਨਹੀਂ ਘਰ ਹੈਗੀ ਤੇ ਕਿੱਥੇ ਗਏ ਆ, ਪਤਾ ਤੇ ਤੈਨੂੰ ਹੋਏਗਾ।
ਨਹੀਂ ਅਰਜਨ, ਮੈਨੂੰ ਨਹੀਂ ਪਤਾ। ਮੈਨੂੰ ਕਿਉਂ ਪਤਾ ਹੋਏਗਾ ਦੱਸੋ? ਮੈਂ ਕੱਲੀ ਘਰ ਛੱਡ ਕੇ ਵੀ ਨਹੀਂ ਜਾ ਸਕਦੀ, ਇਸ ਕਰਕੇ ਬੈਠੀ ਹੋਈ ਆ। ਮੰਮੀ ਤਾਂ ਕਹਿੰਦੇ ਸੀ ਆ ਜਾ, ਮੈਂ ਕਿਹਾ ਨਹੀਂ, ਮੈਂ ਆਪਣੇ ਘਰ ਬਹਿਣਾ। ਮੈਨੂੰ ਪਤਾ ਸੀ ਤੁਸੀਂ ਜ਼ਰੂਰ
ਤੈਨੂੰ ਪਤਾ ਨਹੀਂ ਯਾਰ, 10 ਦਿਨ ਹੋ ਗਏ ਆ, 20 ਦਿਨ ਹੋ ਗਏ ਆ ਕਿ ਮਾਤਾ ਘਰ ਨਹੀਂ ਗਈ ਤੇ ਮੈਂ ਤੈਨੂੰ ਫੋਨ ਕਰਦਾ, ਮੈਂ ਤੂੰ ਕਿਤੇ ਫੋਨ ਕਰਨਾ ਜ਼ਰੂਰੀ ਨਹੀਂ ਸਮਝਿਆ।
ਕਿੱਥੋਂ ਕਰਦੀ ਫੋਨ? ਮੇਰੇ ਕੋਲ ਫੋਨ ਹੀ ਨਹੀਂਗਾ, ਪਤਾ ਹੀ ਨਹੀਂ ਕਿੱਥੇ ਰੱਖਿਆ ਗਿਆ, ਕਿੱਥੇ ਗਿਆ, ਪਤਾ ਹੀ ਨਹੀਂ ਕੁਛ ਮੈਨੂੰ।
ਸਾਰੀ ਦੁਨੀਆ ਮਰ ਗਈ ਆ, ਤੇਰੀ ਮਾਂ ਕੋਲ ਫੋਨ ਹੈਗਾ ਨਾ, ਉਹ ਨਹੀਂ ਉੱਥੋਂ ਨਹੀਂ ਕਰ ਸਕਦੀ? ਰਿਸ਼ਤੇਦਾਰਾਂ ਭੈਣ ਭਰਾਵਾਂ ਕੋਲ ਫੋਨ ਹੈਗਾ ਨਾ, ਆਂਢ ਗੁਆਂਢ ਕੋਲ ਮੰਗ ਕੇ ਫੋਨ ਕਰਦੇ। ਤੈਨੂੰ ਪਤਾ ਨਹੀਂ ਲੱਗਦਾ ਕਿ ਇੰਨੀ ਵੱਡੀ ਪ੍ਰੋਬਲਮ ਕ੍ਰੀਏਟ ਹੋਈ ਹੋਈ ਆ ਤੇ ਤੂੰ ਕਿਸੇ ਪਾਸੇ ਫੋਨ ਕਰਨਾ ਜ਼ਰੂਰੀ ਨਹੀਂ ਸਮਝਿਆ ਯਾਰ, ਹੱਦ ਆ ਤੇਰੇ ਵਾਸਤੇ।
ਦੇਖੋ, ਤੁਸੀਂ ਕਹਿੰਦੇ ਜੇ ਮੰਮੀ ਦੇ ਫੋਨ ਤੋਂ ਕਰ ਲੈਂਦੀ ਜਾਂ ਪਾਪਾ ਦੇ ਫੋਨ ਤੋਂ ਕਰ ਲੈਂਦੀ, ਉਹ ਨਹੀਂ ਮੈਨੂੰ ਫੋਨ ਕਰਨ ਦਿੰਦੇ। ਨਾਲ ਕਾਫੀ ਦਿਨ ਤੋਂ ਉਹ ਵੀ ਨਹੀਂ ਅੰਦਰ ਵੜੇ। ਮੈਂ ਤੇ ਇਹ ਹੈਰਾਨ ਹੈਗੀ ਆ ਵੀ ਮੇਰਾ ਫੋਨ ਮੇਰੇ ਕੋਲ ਨਹੀਂ, ਮੰਮੀ ਡੈਡੀ ਵੀ ਨਹੀਂ ਆਏ ਮੇਰੇ ਕੋਲ, ਉਹਨਾਂ ਨੂੰ ਵੀ ਬਿਲਕੁਲ ਨਹੀਂ ਹੈਗਾ ਮੇਰਾ। ਤੇ ਤੁਸੀਂ ਆ ਗਏ ਜੇ ਨਾ, ਮੈਨੂੰ ਬੜੀ ਖੁਸ਼ੀ ਹੈ।
ਤੂੰ ਨਾ ਖੁਸ਼ੀਆਂ ਖੁਸ਼ੀਆਂ ਬਾਅਦ ਚੋਂ ਮਨਾਵੀਂ। ਆ ਜਿਹੜੀ ਤੂੰ ਗੱਲ ਕਹਿੰਦੀ ਪਈ ਆ ਨਾ ਕਿ ਮੇਰੀ ਮਾਂ ਨੂੰ ਵੀ ਮੇਰਾ ਫਿਕਰ ਨਹੀਂਗਾ, ਮੇਰੀ ਮਾਂ ਵੀ ਨਹੀਂ ਇੱਥੇ ਵੜੀ, ਇਹ ਨਾ ਮੈਂ ਸਭ ਜਾਣਦਾ ਵਾਂ। ਲੱਗੀ ਸਮਝ? ਤੇਰੀ ਮਾਂ ਤੇਰਾ ਖਹਿੜਾ ਛੱਡ ਦੇ? ਉਹ ਵਿਆਹ ਤੋਂ ਪਹਿਲਾਂ ਇੰਨੀ ਸ਼ੈਤਾਨ ਸੀ, ਇੰਨੇ ਦਿਮਾਗ ਲਾਉਂਦੀ ਪਈ ਸੀਗੀ, ਤੇ ਮੈਨੂੰ ਕੀ ਸਮਝਦੀ ਵੀ ਤੂੰ ਨਿਆਣਾ ਸਮਝਦੀ ਪਈ ਆ?
ਨਹੀਂ ਨਹੀਂ ਅਰਜਨ, ਯਕੀਨ ਕਰੋ, ਮੈਨੂੰ ਕੁਛ ਨਹੀਂ ਪਤਾ।
ਤੂੰ ਯਾਰ ਦੱਸ ਹੁਣ ਮਾਤਾ ਕਿੱਥੇ ਗਈ ਆ? ਕਿੰਨੇ ਦਿਨ ਹੋ ਗਏ ਮਾਤਾ ਨਹੀਂ ਘਰ?
ਅਰਜਨ, ਹੋ ਗਏ 15-20 ਦਿਨ। ਅਸੀਂ ਏਦਾਂ ਕਰ ਹਾਂਜੀ।
15-20 ਦਿਨ? ਹਰ ਮੇਰਾ ਦਿਲ ਕਰਦਾ ਮਤਲਬ ਵੱਢ ਕੇ ਛੱਡਾਂ ਤੇ।
ਏਦਾਂ ਕਰਦੇ ਆ, ਆਪਾਂ ਪੁਲਿਸ ਕੰਪਲੇਂਟ ਲਿਖਾ ਦਿੰਦੇ ਆ।
ਕਿਹੜੀ ਪੁਲਿਸ ਕੰਪਲੇਂਟ? ਮੈਂ ਇੱਥੇ ਨਹੀਂ ਕਰਦਾ, ਪਿੱਛੇ ਤੇ ਕੋਈ ਵੀ ਨਹੀਂ ਕੀਤਾ ਗਿਆ। ਮੈਂ ਆਵਾਂਗਾ ਤੇ ਪੁਲਿਸ ਕੰਪਲੇਂਟ ਲਿਖਾਵਾਂਗਾ। ਹੁਣ ਜੋ ਕਰੂੰਗਾ ਨਾ, ਮੈਂ ਖੁਦ ਕਰੂੰਗਾ। ਬੈਠੀ ਰਹਿ ਤੂੰ ਉੱਥੇ।
ਅਰਜਨ, ਗੱਲ ਸੁਣੋ, ਮੇਰੀ ਗੱਲ ਸੁਣੋ। ਤੁਸੀਂ ਨਾ ਏਦਾਂ ਕਰੋ, ਮੈਂ ਵੀ ਤੁਹਾਡੇ ਨਾਲ ਚੱਲਦੀ ਆ, ਆਪਾਂ ਮੰਮੀ ਵੱਲ ਚੱਲਦੇ ਆ।
ਤੂੰ ਨਾ ਵੱਡੀ ਸਿਆਣੀ, ਉੱਥੇ ਬਹਿ ਜਾ। ਇੰਨੇ ਦਿਨ ਦੀ ਤੇ ਤੁਰੀ ਨਹੀਂ ਆ ਤੇ ਹੁਣ ਮੈਂ ਤੇ ਤੈਨੂੰ ਨਾਲ ਦਾ ਚੇਤਾ ਆ ਗਿਆ।
ਤਾਂ ਨਹੀਂ ਤੁਰੀ, ਮੈਂ ਕੱਲਾ ਘਰ ਛੱਡ ਕੇ ਕਿੱਦਾਂ ਜਾਂਦੀ ਦੱਸੋ? ਘਰ 'ਚ ਇੰਨਾ ਸਮਾਨ, ਸੋਨਾ, ਪੈਸਾ ਪਿਆ ਹੋਇਆ। ਮੰਮੀ ਨੇ ਮੈਨੂੰ ਨਾਲ ਚੇਚਾ ਕਹਿ ਕੇ ਗਏ ਸੀ, ਘਰੋਂ ਪੈਰ ਨਾ ਪੁੱਟੀਂ, ਤੇ ਮੰਮੀ ਦੀ ਗੱਲ ਮੰਨੀ ਸੀ ਨਾ ਮੈਂ। ਮੈਂ ਤੁਹਾਨੂੰ ਇਹ ਕਹਿਣ ਡਈ, ਮੇਰੀ ਗੱਲ ਸੁਣੋ, ਮੈਨੂੰ ਪਤਾ ਤੁਸੀਂ ਪਰੇਸ਼ਾਨ ਹੋ, ਮੇਰੀ ਉਹ ਮਾਂ ਏ। ਆਪਾਂ ਨਾ ਏਦਾਂ ਕਰਦੇ ਆ, ਪਾਪਾ ਆਏ ਹੋਏ ਨੇ ਤੇ ਆਪਾਂ ਨਾ, ਤੁਸੀਂ ਪਾਪਾ ਦੇ ਨਾਲ ਜਾਓ, ਪਾਪਾ ਦੀ ਬੜੀ ਵਾਕਫੀਅਤ ਹੈਗੀ ਏ ਜੇ।
ਤੇਰੇ ਪਿਓ ਵੱਲ? ਮਤਲਬ ਸਹੁਰੇ ਆਪਣੇ? ਤੈਨੂੰ ਪਤਾ ਮੈਂ ਉੱਧਰ ਜਾ ਕੇ ਖੁਸ਼ ਨਹੀਂਗਾ ਤੇ ਨਾ ਮੈਂ ਜਾਣਾ ਵਾ। ਲੱਗੀ ਸਮਝ? ਤੂੰ ਮੈਨੂੰ ਮੇਰੇ ਕੰਮ ਕਰਨ ਦੇ, ਮੈਨੂੰ ਰੋਕਣਾ।
ਅਰਜਨ, ਗੱਲ ਤੇ ਸੁਣੋ।
ਅਸੀਂ ਮੰਮੀ ਕਰਕੇ ਜਾਣਾ ਹੈ, ਛੱਡੋ ਪਰੇ, ਅਸੀਂ ਮੰਮੀ ਦਾ ਪਤਾ ਕਰਨਾ ਹੈ। ਮੈਂ ਕਿਹੜੀ ਉਹਨਾਂ ਨੂੰ ਬੁਲਾ ਕੇ ਖੁਸ਼ ਹੈਗੀ ਆ? ਮੈਂ ਨਹੀਂ ਹੁਣ ਬੁਲਾਉਂਦੀ। ਜਦੋਂ ਮੰਮੀ ਮਿਲਣਗੇ ਨਾ ਤੁਹਾਨੂੰ ਪੁੱਛ ਲਿਓ ਭਾਵੇਂ। ਮੈਂ ਹੁਣ ਮੰਮੀ ਨਾਲ ਰਹਿੰਦੀ ਆ, ਜਿੱਦਾਂ ਮੰਮੀ ਕਰਦੇ ਮੰਮੀ, ਮੈਂ ਨਹੀਂ ਹੁਣ ਆਪਣੀ ਮੰਮੀ ਨੂੰ ਬੁਲਾਉਂਦੀ। ਮੰਨ ਜਾਓ, ਇੱਕ ਗੱਲ ਮੰਨ ਜਾਓ ਮੇਰੀ।
ਕਰ ਆਪਣੇ ਪਿਓ ਨੂੰ ਫੋਨ ਕਰ, ਚੱਲ।
ਫੋਨ ਕਰਾਂ? ਫੋਨ ਕਿੱਥੋਂ ਕਰਾਂ? ਮੈਂ ਕਹਿਣ ਦੀ ਫੋਨ ਤੇ ਮੇਰੇ ਕੋਲ ਹੈ ਨਹੀਂ। ਤੁਹਾਡੇ ਫੋਨ ਤੋਂ ਉਹਨਾਂ ਨੇ ਫੋਨ ਨਹੀਂ ਚੁੱਕਣਾ।
ਚੱਲ ਜਾ ਪਾਣੀ ਲੈ ਕੇ ਆ, ਸੋਚਦਾ ਮੈਂ ਕੀ ਕਰਨਾ ਵਾ।
ਹਾਂਜੀ, ਪਾਣੀ ਲੈ ਆਨੀ ਮੈਂ।
ਇਹ ਇੱਥੋਂ ਕੀ ਕਰਦੀ ਪਈ ਆ? ਜਦੋਂ ਮੈਂ ਆਇਆ ਇੱਧਰ ਬੜਾ ਪਾਸਾ ਬੜਾ ਧਿਆਨ ਦੇ ਜਾਂਦੀ ਹੈ ਤੇ ਕੁਝ ਨਹੀਂ, ਇੱਧਰ ਕਾਹਦੇ ਹੱਥ ਮਾਰੀ ਜਾਂਦੀ ਆ? ਚੱਲ ਛੱਡ ਯਾਰ, ਰਹਿਣ ਦੇ। ਕਿੱਦਾਂ ਕਰਾਂ ਯਾਰ, ਉੱਥੋਂ ਵੀ ਪਰੇਸ਼ਾਨ ਹੋ ਗਿਆ ਮੈਂ, ਇੱਥੇ ਵੀ ਆਣ ਕੇ ਪਰੇਸ਼ਾਨੀ ਮੁਸੀਬਤ ਪੱਲੇ ਪੈ ਗਈ ਆ। ਕੋਈ ਨਹੀਂ, ਉਹ ਕਹਿੰਦੇ ਆ ਨਾ ਕਿ ਮੌਕੇ ਤੇ ਨਾ ਗਧੇ ਨੂੰ ਪਿਓ ਬਣਾਉਣਾ ਪੈਂਦਾ। ਹੁਣ ਆ ਬੇਵਕੂਫ ਜੀ ਦੇ ਨਾ ਪਿਓ ਦਾ ਸਾਥ ਲੈਣਾ ਹੀ ਪੈਣਾ। ਗਧੇ ਦਾ ਤਾਂ ਹੈ ਨਹੀਂ ਆ, ਆ ਗਧੀ ਦੇ ਬਾਪ ਦਾ ਸਾਥ ਲੈਣਾ ਵਾ, ਲੈਣਾ ਤਾਂ ਪੈਣਾ ਹੀ ਆ, ਲੋੜ ਤੇ ਮੈਨੂੰ ਆਪ ਨੂੰ ਆ। ਚੱਲ ਖੈਰ, ਕੋਈ ਨਹੀਂ ਅਰਜਨ ਸਿੰਘ, ਕਰਦੇ ਆ। ਪਾਣੀ ਤੇ ਪੀਏ ਪਹਿਲੋਂ।
ਐ ਲਓ ਜੀ, ਪਾਣੀ ਪੀ ਲਓ।
ਬਹਿ ਜਾ ਇੱਥੇ।
ਮੈਂ ਕਿਹਾ
ਬਾਪੂ ਤੇਰਾ ਘਰੇ ਹੋਊਗਾ?
ਹਾਂਜੀ, ਘਰ ਹੀ ਹੋਣੇ ਆ, ਨਹੀਂ ਹੋਏ ਤੇ ਬਹਿ ਜਾਂਗੇ, ਆ ਜਾਣਗੇ।
ਬਹਿ ਜਾਂਗੇ? ਮੈਂ ਬਹਿਣ ਆਇਆ ਵਾਂ? ਜੇ ਬਹਿਣਾ ਤਾਂ ਮੈਂ ਆਪਣੇ ਘਰ ਨਾ ਬੈਠਾ? ਬਹਿ ਜਾਂਗੇ।
ਘਰ ਹੀ ਹੋਣੇ ਆ।
ਚੱਲ ਤੁਰ। ਤੇ ਮੇਰੀ ਇੱਕ ਗੱਲ ਨਾ ਧਿਆਨ ਨਾਲ ਸੁਣ ਲਾ, ਲੱਗੀ ਸਮਝ? ਮੈਂ ਉੱਥੇ ਨਾ ਕੋਈ ਕਹਾਣੀਆਂ ਪਾਉਣ ਨਹੀਂ ਜਾਣੀਆਂ ਤੇ ਨਾ ਮੈਨੂੰ ਉੱਥੇ ਕਹਿਣ ਕਿ ਬੈਠੋ, ਠੀਕ ਆ? ਮੈਂ ਮਿਲਣ ਹੀ ਚੱਲਿਆ। ਤੇ ਜੇ ਉਹਨੂੰ ਕਹਿ ਦੇ ਆਪਣੇ ਬਾਪ ਨੂੰ ਚੰਗੀ ਤਰ੍ਹਾਂ ਕਿ ਮੇਰੇ ਨਾਲ ਜਾਂਦਿਆਂ ਤੁਰ ਪੈਣ, ਲੱਗੀ ਸਮਝ? ਤੇ ਜੇ ਬਹੁਤੇ ਨੇ ਨਖਰੇ ਕੀਤੇ ਨਾ ਤੇ ਜਾਂ ਕੋਈ ਚਲਾਕੀ ਕੀਤੀ ਤੇ ਤੂੰ ਪੱਕੀ ਉੱਥੇ ਬਹਿ ਜੀ। ਸਮਝ ਆਂਦੀ ਵੀ ਉਹ?
ਹਾਂਜੀ, ਹਾਂਜੀ। ਨਹੀਂ ਨਹੀਂ, ਮੈਂ ਤੁਹਾਡੇ ਨਾਲ ਵਾਪਸ ਆਣਾ ਘਰ।
ਚੱਲ ਤੁਰ। ਵਾਪਸ ਆਉਣਾ ਤੂੰ।
ਕਿੰਨਾ ਬਦਤਮੀਜ਼ ਬੇਸ਼ਰਮ ਬੰਦਾ ਹੈ। ਮਾਂ ਮਾਂ ਕਰੀ ਜਾਂਦੇ ਆ, ਆਪਣੀ ਕੁੜੀ ਨਹੀਂ ਯਾਦ ਆਈ, ਇੱਕ ਵਾਰੀ ਨਹੀਂ ਕਿਹਾ ਕੀ ਕਰਦੀ ਪਈ ਹੈ, ਕਿੰਨੇ ਚਿਰ ਦੀ ਹੋ ਗਈ ਹੈ, ਕਿਹਦੇ ਤੇ ਗਈ ਹੈ।
ਉਹ ਬਾਹਰ ਨਹੀਂ ਆਂਦੀ ਪਈ ਹੁਣ?
ਜੀ ਆ ਗਈ, ਆ ਗਈ।
ਚੱਲ ਫਿਰ।
ਆਈ ਬੇਟੀ ਨੂੰ ਲੈ ਕੇ। ਕੋਈ ਨਹੀਂ, ਚੰਗਾ ਮੇਲ ਕਰਾਂਗੀ ਤੁਹਾਡਾ ਮੈਂ ਮਾਂ ਪੁੱਤ ਦਾ।
ਗੁਰਜੀਤ, ਗੁਰਜੀਤ, ਕਿੱਥੇ ਹੈਗੀ? ਤੈਨੂੰ ਸੁਣਦਾ ਨਹੀਂ ਆ? ਕਦੋਂ ਦੀ ਆਵਾਜ਼ਾਂ ਦੇਣ ਡਿਆ ਮੈਂ।
ਆ ਗਈ ਆ।
ਕਿੱਥੇ ਹੈਗੀ ਮੰਮਾ ਤੇਰੀ?
ਆ ਗਈ, ਆ ਗਈ। ਹਾਂ ਦੱਸੋ, ਪਾਣੀ ਪੀਣਾ, ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ ਮੈਂ। ਸਿਮਰਤ ਕਿੱਥੇ ਹੈਗੀ ਆ?
ਸਿਮਰਤ ਵੀ ਇੱਥੇ ਹੀ, ਉਹ ਠੀਕ ਨਹੀਂ, ਥੋੜਾ ਲੇਟੀ ਹੋਈ ਅੰਦਰ।
ਕੀ ਹੋਇਆ ਉਹਨੂੰ?
ਉਹਨੂੰ ਦਰਦ ਹੁੰਦਾ ਹੀ ਹੈ, ਲੇਟੀ। ਮੈਂ ਕਿਹਾ ਚੱਲ ਗੋਲੀ ਦਿੱਤੀ ਹੁਣ, ਮੈਂ ਕਿਹਾ ਲੇਟ ਜਾ ਥੋੜੀ ਦੇਰ, ਰੈਸਟ ਕਰ।
ਤੇ ਦਰਦ ਹੀ ਹੋਣੀ ਆ ਉਹਨੂੰ। ਟੈਨਸ਼ਨ ਪਤਾ ਕਿੰਨੀ ਆ ਦਿਮਾਗ ਦੇ ਵਿੱਚ, ਟੈਨਸ਼ਨ ਹੁੰਦੀ ਆ, ਟੈਨਸ਼ਨ ਦੇ ਨਾਲ ਦਰਦ ਹੋਣੀ ਆ। ਮੁੰਡਾ ਕਿੱਥੇ ਆ, ਪਤਾ ਲੱਗਾ ਕੁਛ ਉਹਦਾ?
ਫੋਨ ਆਇਆ ਕੋਈ ਉਹਦਾ?
ਫੋਨ?
ਹਾਂ।
ਹਾਂ, ਆਇਆ ਸੀ ਸਿਮਰਤ ਨੂੰ ਫੋਨ। ਕਹਿੰਦੀ ਸੀ ਆ ਜਾਣਾ ਇੱਕ ਦੋ ਦਿਨ ਤੱਕ ਉਹਨੇ।
ਨਹੀਂ, ਹੈਗਾ ਕਿੱਥੇ ਹੁਣ?
ਉੱਥੇ ਬਾਹਰ ਹੀ ਆ ਹਜੇ ਤੇ।
ਅਜੇ ਉੱਥੇ ਹੀ ਆ, ਹਜੇ ਨਹੀਂ ਆਇਆ?
ਹਾਂ, ਟਿਕਟ ਕਰਾ ਲੈਣੀ ਆ ਬਸ ਇੱਕ ਅੱਧੇ ਦਿਨ ਚ ਉਹਨੇ।
ਨਹੀਂ, ਇੱਕ ਦੋ ਦਿਨ, ਇੱਕ ਦੋ ਦਿਨ, ਹਜੇ ਹੋਰ ਇੱਕ ਦੋ ਦਿਨ ਲੱਗਣੇ ਆ?
ਆਹੋ, ਸਿਮਰਤ ਕਹਿੰਦੀ, ਕਹਿੰਦਾ ਸੀ ਇੱਕ ਅੱਧੇ ਦਿਨ ਚ ਕਰਾਨਾ ਟਿਕਟ ਤੇ ਫਿਰ ਆਂਦੇ ਇੱਕ ਦੋ ਦਿਨ ਲੱਗਣੇ ਹੀ ਆ।
ਤੇ ਇੱਕ ਦੋ ਦਿਨ, ਇੱਕ ਦੋ ਦਿਨ ਕਰਕੇ ਇੱਕ ਮਹੀਨਾ ਤੇ ਹੋ ਗਿਆ ਮੈਨੂੰ ਵਹਿੰਦੇ ਨੂੰ। ਤੁਸੀਂ ਮਾਵਾਂ ਧੀਆਂ ਬਸ ਇਹੋ ਹੀ ਤੁਹਾਡਾ ਰੋਜ਼ ਦਾ ਇਹੋ ਡਾਇਲੌਗ ਰਹਿੰਦਾ, ਇੱਕ ਦੋ ਦਿਨ, ਇੱਕ ਦੋ ਦਿਨ, ਇੱਕ ਤੁਹਾਡੇ ਇੱਕ ਦੋ ਦਿਨ ਹੀ ਨਹੀਂ ਮੁੱਕਣ ਦੇ।
ਤੁਸੀਂ ਨਾ ਮੈਨੂੰ ਨਾ ਹੁਣ ਬਹੁਤਾ ਗੁੱਸਾ ਨਾ ਚੜਾਓ।
ਆ ਮੈਂ ਤੈਨੂੰ ਗੁੱਸਾ ਚੜਾਉਣ ਦਿਆਂ? ਜਦੋਂ ਤੈਨੂੰ ਮੈਂ ਪੁੱਛਣ ਦਾ ਤੇ ਮੈਨੂੰ ਸਾਫ਼-ਸਾਫ਼ ਤੁਸੀਂ ਦੱਸਦੀਆਂ ਕਿਉਂ ਨਹੀਂ ਗੱਲ ਕੀ ਹੈਗੀ ਕੀ ਆ?
ਇੱਕ ਮਿੰਟ ਰੁਕ ਜਾਓ, ਮੈਨੂੰ ਪਹਿਲੇ ਬੂਹਾ ਢੋ ਲੈਣ ਦਿਓ, ਕੁੜੀ ਨਾ ਆਵਾਜ਼ ਸੁਣ ਕੇ ਉੱਠ ਤੁਹਾਨੂੰ ਦੱਸਦੀ ਮੈਂ ਗੱਲ।
ਆ ਤੇ ਢੋ ਲਾ। ਢੋਣਾ ਵੇਖ ਲੈਣਾ ਤੂੰ, ਵੱਡਾ ਤੂੰ ਆ। ਮੇਰਾ ਮੁੰਡਾ ਅਜੇ ਨਾ ਨਿਆਣਾ ਵਾ, ਉਹ ਨਿਆਣ ਮੱਤ ਆ, ਉਹਨੂੰ ਅਜੇ ਸਿਆਣਪ ਨਹੀਂ ਹੈਗੀ, ਦੁਨੀਆਦਾਰੀ ਦਾ ਪਤਾ ਨਹੀਂ ਉਹਨੂੰ। ਤੁਸੀਂ ਉਹਨੂੰ ਮੂੰਹ ਚੱਕ ਕੇ ਤੇ ਤੋਰ ਦਿੱਤਾ ਤੁਸੀਂ ਉਹਨੂੰ। ਹਾਂ, ਤੁਹਾਡਾ ਪਤਾ ਨੀ ਲੱਗਦਾ ਮੈਨੂੰ, ਤੁਸੀਂ ਪਤਾ ਨਹੀਂ ਕੀ ਕਰਦੀਆਂ ਦੋਵੇਂ ਜਣੀਆਂ। ਉੱਤੋਂ ਕਹਿੰਦੀ ਮੈਂ ਬੂਹਾ ਮਾਰਦੀ, ਮਾਰ ਲਾ ਤੇ ਬੂਹਾ, ਕਰ ਲੈ ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ।
ਅੱਛਾ, ਦੱਸਦੀ ਹੁਣ ਤੁਹਾਨੂੰ ਮੈਂ।
ਹਾਂ।
ਤੁਸੀਂ ਜਿਹੜਾ ਨਾ, ਇਹ ਸਭ ਤੁਹਾਡੇ ਹੀ ਪਾਏ ਪੰਗੇ ਨੇ।
ਹਾਂ।
ਅੱਜ ਤੱਕ ਮੈਂ ਨਾ ਢੱਕਣ ਹੀ ਢੱਕਦੀ ਆਈ ਆ। ਇਹੋ ਗੱਲ ਤੁਸੀਂ ਕਹਿ ਛੱਡਦੇ, ਪੈਸਾ ਕਮਾਉਣ ਲਈ ਮੈਂ ਬਾਹਰ ਗਿਆ, ਪੈਸਾ ਕਮਾਉਣ ਲਈ ਬਾਹਰ ਗਿਆ, ਇਲਾਜ ਫੇਰ ਹੀ ਮੁੰਡੇ ਦਾ ਹੋਣਾ ਸੀ। ਪੈਸਾ ਇੱਥੇ ਰਹਿ ਕੇ ਨਹੀਂ ਕਮਾਇਆ ਜਾਂਦਾ, ਜ਼ਰੂਰੀ ਹੈ ਕਿ ਬਾਹਰ ਜਾ ਕੇ ਕਮਾਇਆ ਜਾਂਦਾ ਪੈਸਾ? ਗੱਲਾਂ ਤਾਂ ਇੱਥੇ ਮੈਨੂੰ ਸੁਣਨੀਆਂ ਪੈਂਦੀਆਂ ਨਾ, ਘਰਦਿਆਂ ਦੀਆਂ ਵੀ, ਬਾਹਰਦਿਆਂ ਦੀਆਂ ਵੀ। ਮੁੰਡਾ ਵਿਚਾਰਾ ਫਿਰ ਜੋ ਕੁਛ ਉਹ ਵੇਂਹਦਾ ਰਿਹਾ, ਉਹਨੇ ਉਹੋ ਕੁਛ ਹੀ ਕਹਿਣਾ ਵਾ।
ਆਹੋ, ਤੂੰ ਮੈਨੂੰ ਜਲੀਲ ਕਰਨਾ ਵਾ।
ਜਲੀਲ ਕਰਨ ਵਾਲੀ ਇਹਦੇ ਵਿੱਚ ਕਿਹੜੀ ਗੱਲ ਆ?
ਜਲੀਲ ਕਰਨ ਵਾਲੀ ਗੱਲ ਹੀ ਆ, ਹੋਰ ਕਿਹੜੀ ਗੱਲ ਆ?
ਜਦੋਂ ਤੁਸੀਂ ਬਾਹਰ ਚਲ ਗਏ ਸੀ ਤੇ ਇੱਥੇ ਫਿਰ ਮੈਨੂੰ ਜਦੋਂ ਲੋਕੀ ਤਾਨੇ ਮਿਹਣੇ ਮਾਰਦੇ ਸੀ ਲੋਕਾਂ ਦਾ, ਤਾਂ ਮੈਂ ਮੂੰਹ ਭੰਨ ਦਿੰਨੀ ਹਾਂ ਕਿ ਮੂੰਹ ਗਏ ਆ, ਇਲਾਜ ਕਰਕੇ ਗਏ ਨੇ ਜਾਂ ਕਿਸ ਤਰ੍ਹਾਂ ਵੀ ਪਰਦਾ ਪਾ ਜਾਂਦੀ ਹਾਂ ਗੱਲ ਤੇ। ਤੇ ਜਦੋਂ ਮੈਂ ਘਰ ਅੰਦਰ ਕੱਲੀ ਬਹਿ ਬਹਿ ਰੋਨੀ ਹਾਂ, ਉਦੋਂ ਮੁੰਡਾ ਮੈਨੂੰ ਵੇਂਹਦਾ ਹੀ, ਅਕਸਰ ਉਹਨੂੰ ਪਤਾ ਲੱਗਦਾ ਹੀ ਕਿ ਮੇਰੀ ਮਾਂ ਕਿਉਂ ਰੋਣ ਡਈ ਆ, ਮੇਰੇ ਪਿਓ ਕਰਕੇ ਰੋਣ ਡਈ ਆ, ਉਹਨੇ ਇਹੋ ਜਿਹੇ ਹਾਲਾਤ ਬਣਾਏ ਤਾਂ ਰੋਣ ਡਈ ਆ।
ਤੇ ਮੈਂ ਵੀ ਕੋਈ ਕੰਮ ਹੀ ਕਰਨ ਗਿਆ ਸੀ, ਮੈਂ ਕੋਈ ਘੁੰਮਣ ਫਿਰਨ ਤੇ ਨਹੀਂ ਗਿਆ ਸੀ ਉੱਥੇ।
ਤੇ ਵਿੱਚ ਬੰਦਾ ਕਦੀ ਆਂਦਾ ਹੀ ਆ, ਫੇਰ ਹੀ ਬੱਚਿਆਂ ਦੇ ਦਿਲ 'ਚ ਕੋਈ ਇੱਜ਼ਤ ਬਣਦੀ ਆ, ਕੋਈ ਜਗ੍ਹਾ ਬਣਦੀ ਆ।
ਮੇਰਾ ਵੀ ਜੀ ਕਰਦਾ ਸੀ, ਮੇਰਾ ਵੀ ਜੀ ਕਰਦਾ ਸੀ ਉਹਨੂੰ, ਮੇਰੇ ਤੋਂ ਨਹੀਂ ਆਇਆ ਗਿਆ। ਮੈਂ ਕੰਮ ਕਰਦਾ ਸੀ, ਮਿਹਨਤ ਕਰਦਾ ਸੀ, ਤਾਂ ਹੀ ਨਹੀਂ ਆਇਆ ਗਿਆ। ਮੈਂ ਉੱਥੇ ਐਸ਼ ਤੇ ਨਹੀਂ ਕਰਦਾ ਸੀ, ਉੱਥੇ ਮੈਂ ਘੁੰਮਦਾ ਫਿਰਦਾ ਤੇ ਨਹੀਂ ਸੀ। ਮੇਰੀ ਵੀ ਮਜਬੂਰੀ ਸੀ, ਮੇਰੀ ਮਜਬੂਰੀਆਂ ਕਰਕੇ ਮੈਂ ਨਹੀਂ ਆਇਆ। ਜੇ ਮੈਂ ਨਹੀਂ ਆਇਆ ਤੇ ਮੁੰਡਾ ਨੂੰ ਪੈਸੇ ਭੇਜੇ ਆ ਤੇ ਤੁਸੀਂ ਮੁੰਡੇ ਦਾ ਇਲਾਜ ਕਰਾਇਆ ਨਾ, ਤੇ ਮੁੰਡਾ ਸਹੀ ਹੋਇਆ ਵਾ।
ਬਸ ਮਜਬੂਰੀ ਮਜਬੂਰੀ ਕਹੀ ਜਾਓ, ਪਰ ਮੈਨੂੰ ਪਤਾ ਨਾ, ਕੁੜੀ ਨਿਆਣੇ ਵੀ ਆਪਣੀ ਜਗ੍ਹਾ ਸੱਚੇ ਨੇ, ਜੋ ਉਹਨਾਂ ਨੇ ਵੇਖਿਆ ਉਹਨਾਂ ਨੇ ਉਹੋ ਹੀ ਕਹਿਣਾ ਵਾ। ਹੁਣ ਸਿਮਰਤ ਤੇ ਬਥੇਰਾ ਉਹਨੂੰ ਸਮਝਾਉਂਦੀ ਆ, ਪਰ ਹੁਣ ਨਹੀਂ ਅਜੇ ਸੇਵਕ ਮੰਨਦਾ, ਨਹੀਂ ਸਮਝਦਾ, ਤੇ ਕੀ ਕਰ ਸਕਦੇ ਇਹਦੇ ਵਿੱਚ?
ਉਹ ਤੇ ਸਮਝੂਗਾ ਤੇ ਫੇਰ ਹੀ ਨਾ, ਜੇ ਉਹ ਮੈਨੂੰ ਮਿਲੂਗਾ। ਉਹ ਤੇ ਮਿਲਿਆ ਹੀ ਨਹੀਂ ਮੈਨੂੰ ਅਜੇ ਤੱਕ ਤੇ।
ਹੁਣ ਆਏਗਾ ਤੇ ਮਿਲੇਗਾ, ਕਹਿਣ ਤੇ ਦੇ, ਇੱਕ ਦੋ ਦਿਨ ਚ ਉਹਨੇ ਆ ਜਾਣਾ ਵਾ।
ਤੁਹਾਡੇ ਇੱਕ ਦੋ ਦਿਨ ਹੀ ਪਤਾ ਨਹੀਂ ਕਦੋਂ ਹੋਣੇ, ਮੈਨੂੰ ਤੇ ਤੁਹਾਡੀ ਨੀ ਸਮਝ ਲੱਗਦੀ ਹੈਗੀ।
ਇੱਕ ਮਹੀਨੇ ਤੇ ਤੁਹਾਡੇ ਇੱਕ ਦੋ ਦਿਨ, ਇੱਕ ਦੋ ਦਿਨ ਹੀ ਮੈਂ ਸੁਣੀ ਜਾਣਾ।
ਇਹ ਹੁਣ ਤੁਸੀਂ ਮੇਰੇ ਤੇ ਰੋਬ ਕਾਹਦਾ ਪਾਉਂਦੇ ਜੇ? ਕੀ ਰੋਬ ਪਾਉਣ ਲੱਗੇ ਜੇ ਮੇਰੇ ਤੇ? ਹੈਂ, ਐਵੇਂ ਰੋਬ ਪਾਈ ਜਾਂਦੇ ਜੇ। ਮੇਰਾ ਮੁੰਡਾ ਨਾ ਐਵੇਂ ਨਹੀਂ ਗਿਆ ਕਿਤੇ, ਉਹ ਕਿਸੇ ਦੀ ਇੱਜ਼ਤ ਬਚਾਉਣ ਲਈ ਗਿਆ ਵਾ, ਕਿਸੇ ਦਾ ਘਰ ਵਸਾਉਣ ਲਈ ਗਿਆ ਵਾ, ਨਾ ਕਿ ਛੱਡ ਕੇ ਗਿਆ ਵਾ। ਤੁਸੀਂ ਐਵੇਂ ਕੁੜੀ ਦੇ ਸਿਰ ਤੇ ਚੜੇ ਰਹਿੰਦੇ ਆ ਰੋਜ਼ ਹੀ ਦਿਹਾੜੀ, ਉਹਨੂੰ ਕਹਿੰਦੇ ਰਹਿੰਦੇ ਸੇਵਕ ਨੂੰ ਆਉਂਦਾ ਕਿਉਂ ਨਹੀਂ, ਆਉਂਦਾ ਕਿਉਂ ਨਹੀਂ, ਉਹਨੂੰ ਐਵੇਂ ਕੁਛ ਨਾ ਕੁਛ ਕਹਿੰਦੇ ਰਹਿੰਦੇ। ਉਹਦਾ ਇਹਦੇ ਵਿੱਚ ਕੀ ਕਸੂਰ ਆ? ਅੱਜ ਬੜਾ ਤੁਹਾਡਾ ਪਿਆਰ ਜਾਗਣ ਦਿਆ ਵਾ ਕਿ ਮੈਂ ਦਵਾ ਦਵ ਕਿਹੜਾ ਵੇਲਾ ਹੋਵੇ ਆਪਣੇ ਪੁੱਤ ਨੂੰ ਮਿਲਣਾ, ਪਿਓ ਦਾ ਪਿਆਰ ਜਾਗ ਗਿਆ ਹੁਣ। ਉਦੋਂ ਪਿਆਰ ਕਿੱਥੇ ਸੀ ਇੰਨੇ ਸਾਲਾਂ ਦਾ, ਜਦੋਂ ਛੱਡ ਕੇ ਗਏ ਸੀ ਉਹਨੂੰ ਨਿੱਕੇ ਜਿਹੇ ਨੂੰ, ਜਦੋਂ ਮੈਨੂੰ ਛੱਡ ਕੇ ਗਏ ਸੀ, ਕੋਈ ਦਿਨ ਨਹੀਂ, ਕੋਈ ਤਿਉਹਾਰ ਨਹੀਂ, ਕਦੀ ਵੇਖਿਆ, ਕਦੀ ਆ ਕੇ ਮੁੜ ਕੇ ਪੁੱਛਿਆ ਸਾਨੂੰ ਵੀ ਅਸੀਂ ਕਿੱਦਾਂ ਰਹਿੰਦੇ ਆ, ਕਿੰਨੇ ਦੁਨੀਆ 'ਚ ਆ ਗਏ ਤੇ ਕਿੰਨੇ ਚਲ ਗਏ, ਕਦੀ ਤੁਸੀਂ ਵੇਖਿਆ ਕਿ ਕਦੀ ਪਰਤੇ ਹੋ? ਦੱਸੋ ਮੈਨੂੰ। ਅੱਜ ਤੁਸੀਂ ਕਹਿੰਦੇ ਕਿ ਮੇਰਾ ਪੁੱਤ ਆ, ਉਦੋਂ ਆਏ ਤੁਸੀਂ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਅੱਜ ਹਾਂ ਮੇਰਾ ਪੁੱਤ ਠੀਕ ਹੋ ਗਿਆ ਵਾ, ਸਾਰੀ ਕਲ੍ਹਾ ਖਤਮ ਹੋ ਗਈ ਘਰ 'ਚ, ਹੁਣ ਕੋਈ ਕਲੇਸ਼ ਨਹੀਂ, ਕੁਛ ਨਹੀਂ, ਫੇਰ ਤੁਸੀਂ ਪਰਤੇ ਜੇ ਕਿ ਜਾ ਕੇ ਤੇ ਮੈਂ ਆਪਣੇ ਪੁੱਤ ਨਾਲ ਹੁਣ ਬਿਜ਼ਨਸ ਕਰਦਾ ਵਾਂ। ਤੇ ਇਹ ਨਹੀਂ ਪਤਾ ਕਿ ਪੁੱਤ ਨੇ ਜਦੋਂ ਠੀਕ ਨਹੀਂ ਸੀ ਉਦੋਂ ਵੀ ਉਹਨੂੰ ਲੋੜ ਸੀ। ਕਿੱਥੇ ਮੈਂ ਕੱਲੀ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਹਾਂ, ਕਦੀ ਮੈਨੂੰ ਕਿਤੇ ਲੈ ਕੇ ਜਾਂਦੇ, ਜਿੱਥੇ ਕੋਈ ਮੈਨੂੰ ਦੱਸਦਾ ਹੈ, ਕੋਈ ਮੈਂ ਬਾਬਾ ਨਹੀਂ ਛੱਡਿਆ, ਕੋਈ ਮੈਂ ਪੰਡਤ ਨਹੀਂ ਛੱਡਿਆ, ਕੋਈ ਮੈਂ ਡਾਕਟਰ ਨਹੀਂ ਛੱਡਿਆ ਕਿ ਜਿੱਥੋਂ ਮੇਰਾ ਬੱਚਾ ਠੀਕ ਹੋ ਜੇ ਬਸ।
ਪੈਸੇ ਤੇ ਮੈਂ ਹੀ ਭੇਜੇ ਨਾ, ਪੈਸੇ ਭੇਜੇ ਤਾਂ ਫੇਰ ਹੀ ਇਲਾਜ ਹੋਇਆ ਨਾ। ਜੇ ਮੈਂ ਨਾ ਪੈਸੇ ਭੇਜਦਾ ਕਿੱਥੋਂ ਇਲਾਜ ਹੋ ਜਾਣਾ ਸੀ? ਕਿਹੜਾ ਡਾਕਟਰ ਨੇ ਤੁਹਾਡਾ ਇਲਾਜ ਕਰ ਦੇਣਾ ਸੀ?
ਕੱਲੇ ਪੈਸਿਆਂ ਨੂੰ ਵੀ ਮੈਂ ਕੀ ਕਰਦੀ? ਤੁਸੀਂ ਪੈਸੇ ਪੈਸੇ ਸੁਣਾਈ ਜਾਂਦੇ, ਪੈਸੇ ਇੱਥੇ ਰਹਿ ਕੇ ਵੀ ਕਮਾ ਸਕਦੇ ਆਪਾਂ, ਦੋਵੇਂ ਰਲ ਕੇ ਵੀ ਕਮਾ ਸਕਦੇ ਹਾਂ।
ਤੇ ਪੈਸੇ ਨਹੀਂ ਹੁੰਦਾ ਨਾ ਇੱਥੇ ਰਹਿ ਕੇ ਨਹੀਂ ਕੰਮ ਹੁੰਦਾ ਸੀ ਨਾ, ਨਹੀਂ ਪੈਸੇ ਬਣਦੇ ਸੀ। ਜਿੰਨੇ ਪੈਸੇ ਦਾ ਖਰਚਾ ਓਨੇ ਪੈਸੇ ਨੱਪਣਾ ਨਹੀਂ ਸਰਦਾ ਸੀ ਨਾ। ਜੇ ਮੈਂ ਗਿਆ ਵਾਂ ਤੇ ਪੈਸੇ ਭੇਜੇ ਆ ਨਾ, ਪੈਸੇ ਤੋਂ ਬਿਨਾਂ ਇਲਾਜ ਵੀ ਨਹੀਂ ਹੁੰਦਾ ਸੀ।
ਆ ਚੁੱਪ ਕੀਤੇ ਰਹੋ ਹੁਣ, ਬਹੁਤਾ ਮੈਨੂੰ ਪੈਸਾ ਪੈਸਾ ਨਾ ਸੁਣਾਓ, ਕੱਲਾ ਪੈਸੇ ਦਾ ਹੀ ਰੋਬ ਪਾਈ ਜਾਂਦੇ ਜੇ। ਜੋ ਇੱਥੇ ਮੈਂ ਤਕਲੀਫਾਂ ਝੱਲੀਆਂ ਨਾ, ਜੋ ਮੇਰੇ ਪੁੱਤ ਨੇ ਤੇ ਮੈਂ ਤਕਲੀਫਾਂ ਝੱਲੀਆਂ ਨਾ, ਉਹ ਨੀ ਤੁਹਾਨੂੰ ਪਤਾ ਹੈਗੀਆਂ। ਜਦੋਂ ਮੈਨੂੰ ਕੱਲੀ ਨੂੰ ਬਹਿ ਕੇ ਵੇਂਦਾ ਸੀ ਰੋਂਦੀ ਨੂੰ, ਉਹਨੂੰ ਕੱਲੀ ਮਾਂ ਦਾ ਪਿਆਰ ਮਿਲਾ, ਪਿਓ ਦਾ ਪਿਆਰ ਤਾਂ ਨਹੀਂ ਨਾ ਮਿਲਿਆ। ਤੇ ਉਹਦੇ ਵਾਸਤੇ ਫਿਰ ਮਾਂ ਹੀ ਸਾਰਾ ਕੁਛ ਆ, ਪਿਓ ਨੂੰ ਉਹ ਕੀ ਜਾਣਦਾ ਫਿਰ ਜਦੋਂ ਪਿਓ ਦਾ ਉਹਨੂੰ ਪਿਆਰ ਹੀ ਨਹੀਂ ਮਿਲਿਆ ਹੈਗਾ।
ਤੇ ਫਿਰ ਨਹੀਂ ਜਾਂਦਾ ਤਾਂ ਫਿਰ ਮੈਂ ਵਾਪਸ ਚੱਲ ਜਾਣਾ ਵਾਂ। ਸਿੱਧਾ ਕਹਿ ਦੋ ਕਿ ਮੈਂ ਵਾਪਸ ਚੱਲ ਜਾ, ਮੈਂ ਨਹੀਂ ਰਹਿਣਾ ਇੱਥੇ, ਤੁਸੀਂ ਰਹੀ ਜਾਓ ਆਪੇ ਆਪਣੇ ਘਰ 'ਚ।
ਆ ਅਸੀਂ ਤਾਂ ਵਾਪਸ ਜਾਣ ਦੀ ਗੱਲ ਹੀ ਨਹੀਂ ਕੀਤੀ।
ਤੇ ਹੋਰ ਗੱਲ ਕਾਹਦੀ ਕੀਤੀ? ਗੱਲ ਤੇ ਇਹੋ ਹੀ ਆ ਨਾ, ਮੋੜ ਘੋੜ ਕੇ ਗੱਲ ਤੇ ਇਹੋ ਹੀ ਹੁੰਦੀ ਨਾ, ਫਿਰ ਘੁੰਮ ਫਿਰ ਕੇ ਜਿਸ ਤਰ੍ਹਾਂ ਮਰਜ਼ੀ ਲਾ ਲਓ।
ਤੁਹਾਨੂੰ ਬਾਹਰ ਵਾਪਸ ਜਾਣ ਲਈ ਨਹੀਂ ਮੈਂ ਕਿਹਾ, ਮੈਂ ਤਾਂ ਤੁਹਾਨੂੰ ਇਹ ਕਹਿੰਨੀ ਆ ਕਿ ਹੁਣ ਤੁਸੀਂ ਪੋਤੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੱਗੋ। ਜੇ ਉਹ ਬਾਹਰ ਸਾਂਭਣ ਦਿਆ ਨਾ ਸਾਰੇ ਕੰਮ ਕਾਰ, ਤੇ ਤੁਸੀਂ ਘਰ ਦਾ ਵੇਖੋ। ਤੁਹਾਨੂੰ ਇੱਕ ਵਾਰੀ ਵੀ ਪਤਾ, ਤੁਸੀਂ ਇੱਕ ਵਾਰੀ ਵੀ ਗਏ ਜੇ ਕਿਤੇ ਪਿੰਡ ਜਾ ਕੇ ਵੇਖਿਆ ਜਿੱਥੇ ਦੀ ਮਾਂ ਨੂੰ ਬੰਨ ਕੇ ਰੱਖਿਆ ਵਾ ਅਰਜਨ ਦੀ ਨੂੰ? ਗਏ ਜੇ? ਮੈਂ ਹੀ ਜਾਨੀ ਨਾ ਰੋਜ਼, ਜਾਂ ਵਿੱਚ ਕਦੀ ਮੈਂ ਕੁੜੀ ਨੂੰ ਲੈ ਕੇ ਜਾਨੀ ਆ, ਜਾਂ ਕੱਲੀ ਨੂੰ ਵੀ ਕਿਸੇ ਵੇਲੇ ਘਲਾਉਣੀ ਡਰਾਈਵਰ ਦੇ ਨਾਲ। ਤੁਸੀਂ ਗਏ ਜੇ? ਤੁਹਾਨੂੰ ਕੁਛ ਪਤਾ ਵਾ? ਧੀ ਮੰਨਿਆ ਨਾ ਉਹਨੂੰ ਹਰਪ੍ਰੀਤ ਨੂੰ, ਤੁਸੀਂ ਕਿਹਾ ਸੀ ਨਾ ਉਦਣ ਕਿ ਧੀਏ ਤੂੰ ਫਿਕਰ ਨਾ ਕਰ, ਮੈਂ ਵੇਖਾਂਗਾ, ਮੈਂ ਨਾਲ ਹੈ ਤੇਰੇ। ਤੇ ਹੁਣ ਉਹ ਪਿਓ ਕਿੱਥੇ ਗਿਆ ਵਾ ਉਹ ਧੀ ਦਾ?
ਕਿਉਂ ਨਹੀਂ ਉਹਦੇ ਨਾਲ ਖੜਦੇ? ਕਿਉਂ ਨਹੀਂ ਉਹਦੇ ਵਾਸਤੇ ਖਲੋਂਦੇ? ਕਿਉਂ ਨਹੀਂ ਉਹ ਬੰਦੇ ਨੂੰ, ਗੰਦੇ ਬੰਦੇ ਨੂੰ ਸਜ਼ਾ ਦਿਵਾਉਣ ਲਈ, ਉਹਦਾ ਸਾਥ ਦੇਣ ਲਈ ਤਿਆਰ ਹੁੰਦੇ? ਸੇਵਕ ਉਹਦੇ ਵਾਸਤੇ ਹੀ ਆ ਨਾ। ਤੁਸੀਂ ਸਗੋਂ ਉਹਨੂੰ ਕਹੋ ਕਿ ਕੋਈ ਗੱਲ ਨਹੀਂ ਪੁੱਤ, ਮੈਂ ਮਗਰ ਹੈਗਾ ਵਾਂ, ਬੈਠਾ ਵਾਂ। ਉਹ ਤਾਂ ਹੀ ਤੁਸੀਂ ਉਹਦੀਆਂ ਨਜ਼ਰਾਂ 'ਚ ਚੰਗੇ ਬਣ ਜਾਓਗੇ ਕਿ ਚੱਲ ਮੈਂ ਇੱਥੇ ਬੈਠਾ, ਮੇਰਾ ਪਿਓ ਮੇਰਾ ਮਗਰੋਂ ਘਰ ਸਾਂਭਣ ਦਿਆ ਵਾ, ਹੁਣ ਹੀ ਸਾਂਭਣ ਦਿਆ, ਮੈਨੂੰ ਹੱਲਾਸ਼ੇਰੀ ਦੇਣ ਦਿਆ ਵਾ ਕਿ ਮੈਂ ਇੱਥੇ ਬਹਿ ਕੇ ਤੇ ਅਰਜਨ ਨੂੰ ਲੱਭ ਸਕਾਂ। ਚਲੋ ਲੱਭ ਤੇ ਉਹਨੇ ਲਿਆ ਵਾ, ਕਿ ਕਿਸੇ ਤਰੀਕੇ ਇੱਥੇ ਪਹੁੰਚਾ ਸਕਾਂ ਤੇ ਉਹਨੂੰ ਹਰਪ੍ਰੀਤ ਦੀ ਜ਼ਿੰਦਗੀ ਨੂੰ ਸੁਧਾਰ ਸਕਾਂ। ਕੱਲੀ ਹਰਪ੍ਰੀਤ ਦੀ ਨਹੀਂ, ਜਿਹੜੀਆਂ ਹੋਰ ਦੋ ਕੁੜੀਆਂ ਦੀ ਉਹਨੇ ਜ਼ਿੰਦਗੀ ਖਰਾਬ ਕੀਤੀ ਆ, ਉਹਨਾਂ ਦਾ ਵੀ ਪੁੰਨ ਮੇਰੇ ਪੁੱਤ ਨੂੰ ਹੀ ਲੱਗਣਾ। ਉਹ ਕਿਤੇ ਚੰਗੇ ਕੰਮ ਹੀ ਗਿਆ, ਕਿਸੇ ਮਾੜੇ ਕੰਮ ਨਹੀਂ ਗਿਆ ਉਹ।
ਮੈਂ ਇਹ ਤੇ ਨਹੀਂ ਕਿਹਾ ਮਾੜੇ ਕੰਮ ਗਿਆ ਵਾ। ਮੈਂ ਸਿਰਫ ਤੁਹਾਨੂੰ ਇਹ ਕਹਿਣਾ ਕਿ ਉਹਦੇ ਨਾਲ ਕਿਸੇ ਨੂੰ ਭੇਜ ਦਿੰਦੇ ਜਾਂ ਮੈਨੂੰ ਦੱਸ ਦੇ। ਤੁਸੀਂ ਉਹਨੂੰ ਭੇਜ ਦਿੱਤਾ, ਉਹਨੂੰ ਕੁਝ ਪਤਾ ਕੁਝ ਉਹਦੇ ਕੁਝ ਪਤਾ ਨਹੀਂ ਲੱਗਦਾ ਉਹਨੂੰ। ਉਹਨੂੰ ਉੱਥੇ ਕੌਣ ਜਾਣਦਾ ਵਾ, ਕੌਣ ਪਛਾਣਦਾ ਉਹਨੂੰ? ਉਹ ਕਿੱਥੇ ਉਹਦਾ ਕੋਈ ਥਾਂ ਟਿਕਾਣਾ ਕੋਈ ਹੈਗਾ ਉੱਥੇ ਜਿੱਥੇ ਉਹਨੇ ਜਾ ਕੇ ਉਹਨੂੰ ਲੱਭਣਾ ਵਾ?
ਕੱਲਾ ਕੁੱਲਾ ਕੋਈ ਨਹੀਂ ਆ। ਜਿਹੜਾ ਚੰਗੇ ਕੰਮ ਲਈ ਤੁਰਦਾ ਨਾ, ਉਹਦਾ ਰੱਬ ਵੀ ਸਾਥ ਦਿੰਦਾ ਵਾ। ਰੱਬ ਉਹਨੂੰ ਸਾਰੇ ਰਾਹ ਆਪ ਵਿਖਾਉਂਦਾ ਵਾ ਵੀ ਕਿੱਧਰ ਨੂੰ ਜਾ ਕੇ ਤੇ ਕਿੱਦਾਂ। ਬਾਕੀ ਉਹਨੇ ਨਾ ਹੁਣ ਤੇ ਉਹਨੇ ਨਾ ਸਾਰਾ ਕੰਮ ਸਿਰੇ ਚੜਾਤਾ ਵਾ, ਬਸ ਹੁਣ ਆ ਹੀ ਜਾਣਾ ਉਹਨੇ। ਤੇ ਨਾ ਤੁਸੀਂ ਉਹਦੇ ਨਾਲ ਲੱਗ ਕੇ ਨਾ ਸਗੋਂ ਤੇ ਇੱਥੇ ਜਿਹੜਾ ਮਗਰ ਕੰਮ ਹੈ ਨਾ, ਉਹ ਵੇਖੋ, ਪਿੰਡ ਗੇੜਾ ਸ਼ੇੜਾ ਮਾਰੋ, ਵੇਖੋ ਵੀ ਅਰਜਨ ਦੀ ਨਿਗਾਹ ਰੱਖੋ, ਆਇਆ ਕਿ ਨਹੀਂ ਆਇਆ, ਉਹਦੇ ਘਰ ਤੇ ਨਿਗਾਹ ਰੱਖੋ। ਇਹੋ ਜਿਹੇ ਕੰਮ ਕਰ ਸਕਦੇ ਤੁਸੀਂ, ਨਾ ਕਿ ਇੱਥੇ ਬਹਿ ਕੇ ਤੇ ਤੁਸੀਂ ਬਸ ਇੱਕੋ ਗੱਲ ਕਹੀ ਜੋ ਸੇਵਕ ਨੂੰ ਬੁਲਾ ਲਓ, ਸੇਵਕ ਨੂੰ ਬੁਲਾ ਲਓ। ਸੇਵਕ ਨੇ ਆ ਹੀ ਜਾਣਾ ਵਾ। ਉਹ ਸਾਨੂੰ ਤੇ ਮਾਣ ਹੋਣਾ ਚਾਹੀਦਾ ਵਾ, ਸਾਡਾ ਹੀ ਖੂਨ ਆ ਨਾ ਉਹ। ਅਕਸਰ ਕੋਈ ਚੰਗਾ ਹੀ ਕੰਮ ਕਰਨ ਗਿਆ, ਕੋਈ ਮਾੜਾ ਕੰਮ ਨਹੀਂ ਕਰਨ ਗਿਆ। ਤੇ ਤੁਸੀਂ ਨਾ ਹੁਣ ਚੁੱਪ ਕਰਕੇ ਨਾ, ਜੇ ਤੇ ਕੋਈ ਨਾਲ ਸਾਡੇ ਲਾਗੇ ਕੇ ਕੰਮ ਕਰਾਉਣਾ ਵਾ ਤੇ ਤਾਂ ਵੀ ਠੀਕ ਹੈ, ਨਹੀਂ ਕਰਾਉਣਾ ਤੇ ਇੱਥੇ ਬੈਠੇ ਰਹੋ ਅਰਮਾਨ ਨਾਲ, ਅਸੀਂ ਆਪੇ ਨੌ ਸੱਸ ਵੇਖ ਲਾਂਗੇ। ਇੱਥੇ ਬੈਠੇ ਰਹੋ ਚੁੱਪ ਕਰਕੇ, ਨਹੀਂ ਤੇ ਵੇਖ ਲਿਓ, ਜਿਹੜੇ ਮੈਂ ਦੁਨੀਆ ਦੇ ਸਾਹਮਣੇ ਪਰਦੇ ਪਾਏ ਨਾ, ਉਹ ਚੱਕਣ ਲੱਗਿਆ ਮੈਨੂੰ ਟਾਈਮ ਨਹੀਂ ਲੱਗਣਾ। ਮੈਂ ਆਪਣੇ ਬੱਚਿਆਂ ਨੂੰ ਨਾ ਨੀਵਾਂ ਹੁੰਦਿਆਂ ਨਹੀਂ ਵੇਖ ਸਕਦੀ। ਉਹਨਾਂ ਨੇ ਜੋ ਕੁਛ ਝੱਲਿਆ ਵਾ, ਤੁਸੀਂ ਬਹੁਤ ਕੁਛ ਕੀਤਾ ਵਾ। ਮੈਂ ਤੇ ਪਰਦੇ ਪਾਨੀ, ਉਹਨਾਂ ਨੂੰ ਸਮਝਾਨੀ ਕਿ ਤੁਹਾਡੇ ਪਿਓ ਨੇ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ, ਉਹ ਸਹੀ ਆ ਆਪਣੀ ਜਗ੍ਹਾ ਤੇ, ਪਰ ਫਿਰ ਵੀ ਤੁਸੀਂ ਉਹ ਗੱਲ ਕਰੀ ਜਾਂਦੇ ਹੋ।
ਗੁਰਜੀਤ, ਸਹੀ ਕਹਿੰਨੀ ਤੂੰ, ਤੂੰ ਬਿਲਕੁਲ ਸਹੀ ਕਹਿੰਨੀ ਆ। ਕਸ਼ਟ ਤੇ ਤੂੰ ਹੀ ਸਹਿਆ ਵਾ। ਜਦੋਂ ਦਾ ਸੇਵਕ ਸਹੀ ਹੋਇਆ ਨਾ, ਮੈਨੂੰ ਪਤਾ ਲੱਗਾ ਕਿ ਸੇਵਕ ਠੀਕ ਹੋ ਗਿਆ, ਮੈਨੂੰ ਬੜਾ ਚਾਅ ਸੀ। ਮੈਂ ਕਹਿੰਦਾ ਸੀ ਕਿ ਚੱਲ ਮੇਰੀ ਬਾਂਹ, ਮੇਰੀ ਬਾਂਹ ਵਾ ਸੇਵਕ, ਮੇਰਾ ਪੁੱਤ ਮੇਰੀ ਬਾਂਹ ਵਾ, ਆਪਾਂ ਦੋਵੇਂ ਪਿਓ ਪੁੱਤ ਰਲ ਕੇ ਕੰਮ ਕਰਾਂਗੇ, ਇੱਕ ਤੇ ਇੱਕ 11 ਹੁੰਦੇ ਆ। ਪਰ ਸਹੀ ਗੱਲ, ਕਸ਼ਟ ਤੇ ਤੁਸੀਂ ਬਹੁਤ ਸਹਿਆ। ਮੈਨੂੰ ਕੀ, ਮੈਂ ਤੇ ਉੱਥੇ ਬੈਠਾ ਹੀ ਰਮਾਨ ਨਾਲ ਕੰਮ ਕਰਦਾ ਸੀ, ਮੈਨੂੰ ਕੀ ਪਤਾ ਸੀ, ਮੈਂ ਪੈਸਿਆਂ ਵਿੱਚ ਹੀ ਡੁੱਬ ਗਿਆ ਕਿ ਸਾਰੀ ਉਮਰ ਪੈਸੇ ਹੀ ਪੈਸੇ, ਪੈਸੇ ਹੀ ਪੈਸੇ ਹੀ ਕਰ ਛੱਡੇ ਹਨਾ। ਕੋਈ ਨਹੀਂ, ਸਾਰੀਆਂ ਸ਼ਿਕਾਇਤਾਂ ਪੁੱਤ ਤੇਰੀਆਂ ਮੈਂ ਦੂਰ ਕਰਾਂਗਾ। ਕੋਈ ਗੱਲ ਨਹੀਂ ਸੇਵਕ, ਮੁੰਡੇ ਪਿਓ ਦੀ ਬਾਂਹ ਬਣਦੇ ਹੁੰਦੇ ਆ। ਹੁਣ ਮੈਂ ਤੇਰੀ ਬਾਂਹ ਬਣਾਂਗਾ। ਜਦੋਂ ਆਏਗਾ ਤੈਨੂੰ ਪਤਾ ਲੱਗੂਗਾ ਮੈਂ ਹਰਪ੍ਰੀਤ ਵਾਸਤੇ ਕਿੰਨਾ ਕੁਛ ਕੀਤਾ ਹੈਗਾ। ਗੁਰਜੀਤ, ਗੁਰਜੀਤ ਗੁੱਸੇ ਹੋ ਗਈ ਲੱਗਦਾ। ਚੱਲ ਸਰਦਾਰਾ ਉੱਠ ਫਿਰ, ਅੱਜ ਆਪਣੀਆਂ ਸਾਰੀਆਂ ਗਲਤੀਆਂ ਨਾ ਸੁਧਾਰ।